ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪਿਛਲੇ ਦਿਨਾਂ ਤੋਂ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਬਾਰੇ ਇੱਕ ਸੀਰੀਜ਼ ਸ਼ੁਰੂ ਕਰੀ ਹੋਈ ਹੈ, ਜਿਹਦੇ ਵਿੱਚ ਟਰੱਕ ਡਰਾਈਵਰਾਂ ਨੂੰ ਆਉਂਦੀਆਂ ਮੁਸ਼ਕਲਾਂ, ਸੜਕਾਂ ਉੱਤੇ ਉਹਨਾਂ ਵਿਚਾਰਿਆਂ ਨਾਲ ਕੀ ਕੀ ਭਾਣੇ ਵਾਪਰਦੇ ਨੇ ਤੇ ਕਿਵੇਂ ਕਈ ਵਾਰ ਉਹਨਾਂ ਦੇ ਵਿਚਾਰਿਆਂ ਦੇ ਐਕਸੀਡੈਂਟ ਵੀ ਹੋ ਜਾਂਦੇ ਨੇ ਤੇ ਕਈ ਵਾਰ ਉਹਨਾਂ ਦੀ ਵਿਚਾਰਿਆਂ ਦੀ ਜਾਨ ਵੀ ਚਲੀ ਜਾਂਦੀ ਹੈ। ਅਲੱਗ-ਅਲੱਗ ਕਿੱਸੇ ਨੇ ਪੁਰਾਣੇ ਡਰਾਈਵਰਾਂ ਦੇ। ਸੋ ਅੱਜ ਜਿਹੜੀ ਤੁਹਾਨੂੰ ਕਹਾਣੀ ਲੈ ਕੇ ਆਏ ਆ ਜੀ, ਉਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਜਿਹੜੀ ਇਹ ਗੱਲਬਾਤ ਹੈ ਜੀ, ਇਹ ਬਹੁਤ ਹੀ ਇੱਕ ਪੁਰਾਣੇ ਡਰਾਈਵਰ ਨੇ 20 ਸਾਲ ਪਹਿਲਾਂ ਸੁਣਾਈ ਸੀ। ਉਹ ਕਹਿੰਦਾ ਵੀ ਆਮ ਰਾਤਾਂ ਵਰਗੀ ਉਹ ਰਾਤ ਹੈ ਇਹ। ਫਿੱਕੀ ਜਿਹੀ ਚੰਨ ਚਾਨਣੀ ਵਿੱਚ ਆਲਾ ਦੁਆਲਾ ਇਉਂ ਜਾਪਦਾ ਹੈ ਜਿਵੇਂ ਚਫੇਰੇ ਕੋਈ ਦੈਵੀ ਜਾਦੂ ਧੂੜ ਦਿੱਤਾ ਹੋਵੇ। ਕਿਸੇ ਸ਼ਰਾਬੀ ਤੇ ਥੱਕ ਕੇ ਚੂਰ ਹੋਏ ਡਰਾਈਵਰ ਵਾਂਗ ਪ੍ਰਕਿਰਤੀ ਘੂਕ ਸੁੱਤੀ ਪਈ ਹੈ। ਅਜਿਹੇ ਸਮੇਂ ਜਾਂ ਆਸ਼ਕ ਜਾਗਦੇ ਹਨ ਜਾਂ ਫਿਰ ਚੋਰ। ਸੜਕਾਂ ਤੇ ਦੁਹਾਈਆਂ ਪਾਉਣ ਵਾਲੇ ਟਰੱਕ ਨਿਸਲ ਹੋਏ ਖੜੇ ਨੇ। ਕਦੇ-ਕਦੇ ਕੋਈ ਟਰੱਕ ਸੜਕ ਨੂੰ ਇਉਂ ਦਰੜਦਾ ਲੰਘਦਾ ਹੈ ਜਿਵੇਂ ਸੜਕ ਨਾਲ ਧੱਕਾ ਕਰ ਰਿਹਾ ਹੋਵੇ ਤੇ ਇੱਕ ਕੁਰਲਾਹਟ ਜਿਹੀ ਦੇਰ ਤੱਕ ਸਾਰੇ ਵਾਤਾਵਰਨ ਵਿੱਚ ਗੂੰਜਦੀ ਰਹਿੰਦੀ ਹੈ। ਇਸ ਸ਼ੋਰ ਨਾਲ ਲੋੜੋਂ ਵੱਧ ਪੀ ਕੇ ਸੁੱਤੇ ਕਿਸੇ ਡਰਾਈਵਰ ਦੀ ਨੀਂਦ ਭੰਗ ਹੋ ਜਾਂਦੀ ਹੈ। ਉਹ ਕੰਨਾਂ ਕੋਲ ਮੱਛਰ ਨੂੰ ਉਡਾਉਂਦਾ ਹੈ, ਰੱਬ ਨੂੰ ਗਾਲਾਂ ਕੱਢਦਾ ਹੈ, ਬੱਕੜਵਾ ਜਿਹਾ ਕਰਦਾ ਹੈ, ਫੇਰ ਸੌਂ ਜਾਂਦਾ ਉਹ। ਅਜਿਹੇ ਵੇਲੇ ਕਈ ਵਾਰ ਆਪਣੀਆਂ ਪੈੜ ਚਾਲਾਂ ਹੀ ਆਦਮੀ ਨੂੰ ਭੈਭੀਤ ਕਰ ਦਿੰਦੀਆਂ ਨੇ। ਉਦੋਂ ਜਾਪਦਾ ਵੀ ਦਰਖਤ ਦਿਓ ਬਣ ਕੇ ਤੁਰਨ ਲੱਗ ਪਏ ਨੇ। ਹਵਾ ਸ਼ੂਕਣ ਲੱਗਦੀ ਹੈ, ਤਾਰੇ ਹੇਠਾਂ ਵੱਲ ਨੂੰ ਸਰਕਦੇ ਪ੍ਰਤੀਤ ਹੁੰਦੇ ਨੇ। ਹਰ ਝਾੜੀ ਓਹਲਿਓਂ ਕਿਸੇ ਜਾਨ ਮਾਰੂ ਜਾਨਵਰ ਦੇ ਨਿਕਲ ਆਉਣ ਦਾ ਸਹਿਮ ਹੁੰਦਾ ਹੈ। ਮਨ ਅੰਦਰ ਕੰਬਾ ਛਿੜਦਾ ਹੈ, ਆਪਣੇ ਦਿਲ ਦੀ ਧੜਕਣ ਹੀ ਢੋਲ ਦੇ ਡੱਗੇ ਵਾਂਗ ਸੁਣਾਈ ਦੇਣ ਲੱਗਦੀ ਹੈ। ਪਰ ਆਸ਼ਕਾਂ ਨੂੰ ਇਹੋ ਜਿਹੇ ਪਲਾਂ ਵਿੱਚ ਹੀ ਚੰਦਰਮਾ ਮਹਿਬੂਬ ਦੇ ਚਿਹਰੇ ਵਰਗਾ ਜਾਪਦਾ ਹੈ। ਹਵਾ ਬੰਸਰੀਆਂ ਵਜਾਉਂਦੀ ਹੈ, ਪ੍ਰਕਿਰਤੀ ਬਾਂਹ ਅੱਡੀ ਕਲਾਵੇ ਵਿੱਚ ਲਹਿਣਾ ਲੋਚਦੀ ਹੈ। ਠੀਕ ਇਸੇ ਵੇਲੇ ਜੀਟੀ ਰੋਡ ਦੇ ਇੱਕ ਹੋਟਲ ਤੇ ਇੱਕ ਨਵਾਂ ਵਿਆਹਿਆ ਜੋੜਾ ਜਵਾਨੀ ਦੀ ਮਸਤੀ ਵਿੱਚ ਘੂਕ ਸੁੱਤਾ ਪਿਆ। ਮੁਟਿਆਰ ਦੇ ਚਿਹਰੇ ਤੇ ਨਵੀਆਂ ਸਦਰਾਂ ਦਾ ਨੂਰ ਹੈ, ਗੱਭਰੂ ਦੇ ਚਿਹਰੇ ਤੇ ਹੁਸਨ ਮੱਤੀ ਦੇ ਸਾਥ ਦੀ ਮਗਰੂਰੀ ਹੈ। ਹਨੀਮੂਨ ਦੇ ਦਿਨਾਂ ਵਿੱਚ ਉਹ ਦੇਸ਼ ਭਰਮਣ ਲਈ ਨਿਕਲੇ ਨੇ ਤੇ ਘੁੰਮਦੇ ਘੁਮਾਉਂਦੇ ਦੇਰ ਨਾਲ ਇੱਥੇ ਪੁੱਜੇ ਨੇ। ਕੁਝ ਚਿਰ ਪਹਿਲਾਂ ਉਹਨਾਂ ਵੱਲ ਵੇਖ-ਵੇਖ ਸ਼ਰਾਬੀ ਡਰਾਈਵਰ ਹੌਂਕੇ ਭਰਦੇ ਰਹੇ ਤੇ ਆਪਣੀਆਂ ਘਰਵਾਲੀਆਂ ਤੇ ਪ੍ਰੇਮਿਕਾਵਾਂ ਨੂੰ ਕਲਪਦੇ ਤੜਫਦੇ ਰਹੇ ਉਹ। ਜਦੋਂ ਡਰਾਈਵਰ ਸੌਂ ਗਏ, ਉਦੋਂ ਕੁਝ ਗੱਡੀਆਂ ਚੋਰੀ ਛਿਪੇ ਸੁੱਤੇ ਜੋੜੇ ਵੱਲ ਝਾਕੀਆਂ ਤੇ ਸੋਚਣ ਲੱਗੀਆਂ ਵੀ ਜਿਹੜਾ ਇਹਨਾਂ ਨੂੰ ਦੇਸ਼ ਭਰਮਣ ਕਰਾਵੇਗਾ, ਉਸ ਦਾ ਸਰਕਾਰੇ ਦਰਬਾਰੇ ਬੜਾ ਨਾਮ ਹੋਵੇਗਾ, ਤੇ ਉਹ ਇੱਕ ਦੂਸਰੀ ਵੱਲ ਈਰਖਾ ਨਾਲ ਵੇਖਣ ਲੱਗੀਆਂ। ਜਿਵੇਂ ਕੋਈ ਤੀਵੀਂ ਆਪਣੀ ਅੜਬ ਘਰ ਵਾਲੇ ਦੇ ਸੁੱਤੇ ਤੋਂ ਮੌਕਾ ਵੇਖ ਕੇ ਗੁਆਂਢਣ ਕੋਲ ਚੁਗਲੀਆਂ ਕਰਨ ਜਾਂਦੀ ਹੈ, ਐਵੇਂ ਬਿਰਲੇ ਦੀ ਬੈੱਡਫੋਰਡ ਜਰਾ ਕੁ ਹਿੱਲੀ ਤੇ ਫਿਰ ਅੱਗਾ ਪਿੱਛਾ ਵੇਖ ਕੇ ਕੋਲ ਖੜੇ ਘੜੂਕੇ ਤੋਂ ਘੁੰਡ ਕੱਢ ਕੇ ਟਾਟਾ ਦੀ ਮਰਸਡੀਜ਼ ਕੋਲ ਆ ਕੇ ਖੜੀ ਹੋ ਗਈ ਉਹ। ਬੈੱਡਫੋਰਡ ਦਾ ਮੂੰਹ ਮੱਥਾ ਲਿਬੜਿਆ ਵੇਖ ਕੇ ਪਹਿਲਾਂ ਤਾਂ ਮਰਸਡੀਜ਼ ਨੇ ਆਪਣਾ ਲਹਿੰਗਾ ਬਚਾਇਆ, ਫਿਰ ਨੱਕ ਸੁਕੇੜ ਕੇ ਵਿਅੰਗ ਨਾਲ ਬੋਲੀ ਵੀ ਅੱਜ ਤਾਂ ਬੜਾ ਪਾਊਡਰ ਸ਼ਾਊਡਰ ਮਲੀ ਫਿਰਦੀ ਐ। ਉਹ ਕਰ ਲਾ ਟਿੱਚਰਾਂ ਭੈਣੇ, ਤੂੰ ਨਾ ਕਰੇਂਗੀ ਤੇ ਹੋਰ ਤੇਰੇ ਵੱਡੇ ਵਡੇਰੇ ਕਰਨਗੇ। ਭੈਣ ਨਾ ਆਖੀਂ ਮੈਨੂੰ, ਮਰਸਡੀਜ਼ ਨੇ ਘੁਰਕਿਆ ਉਹਨੂੰ। ਬੈੱਡਫੋਰਡ ਡਰ ਗਈ, ਰਤਾ ਕੁ ਪਿੱਛੇ ਹੋ ਕੇ ਹੌਲੀ ਜਿਹੀ ਬੋਲੀ ਵੀ ਆਪਾਂ ਭੈਣਾਂ ਨਾ ਹੋਈਆਂ। ਭੈਣਾਂ ਨਾ ਹੋਈਆਂ? ਮਰਸਡੀਜ਼ ਨੇ ਚਿੜਕੇ ਸਾਂਗ ਲਾਈ, ਨਾ ਆਪਾਂ ਜਾਤ ਚੋਂ ਨਾ ਗੋਤ ਵਿੱਚੋਂ, ਆਪਣਾ ਤਾਂ ਧਰਮ ਵੀ ਨਹੀਂ ਮਿਲਦਾ। ਮਰਸਡੀਜ਼ ਨੇ ਡੰਡੇ ਵੱਢ ਗੱਲ ਕੀਤੀ। ਆਪਣਾ ਧੰਦਾ ਤਾਂ ਇੱਕੋ ਹੀ ਹੈ। ਬੈੱਡਫੋਰਡ ਸਲਾਹ ਕਰਨ ਦੇ ਰੋਹ ਵਿੱਚ ਸੀਗੀ। ਹੋਵੇ ਤਾਂ ਕੀ ਫਰਕ ਪੈਂਦਾ ਹੈ? ਐ ਤਾਂ ਸਾਰੀਆਂ ਔਰਤਾਂ ਬੱਚੇ ਜੰਮਦੀਆਂ ਨੇ, ਉਹ ਇੱਕੋ ਜਿਹੀਆਂ ਹੋ ਗਈਆਂ ਫਿਰ। ਮਰਸਡੀਜ਼ ਬੈੱਡਫੋਰਡ ਦੀ ਕਮਅਕਲੀ ਤੇ ਹੱਸੀ ਤੇ ਇਉਂ ਮੂੰਹ ਘੁਮਾ ਕੇ ਖੜ ਗਈ ਜਿਵੇਂ ਬੈੱਡਫੋਰਡ ਦੇ ਮੱਥੇ ਨਾ ਲੱਗਣਾ ਚਾਹੁੰਦੀ ਹੋਵੇ ਉਹ। ਤੇਰੇ ਚੋਂ ਮੈਨੂੰ ਫਿਰਕਾ ਪ੍ਰਸਤੀ ਦੀ ਬੂ ਆਉਂਦੀ ਐ, ਕਰਦੀ ਕੀ ਐ ਵੱਖਵਾਦੀ ਜਿਹੀ। ਮੈਂ ਤਾਂ ਤੈਨੂੰ ਦੱਸਣ ਆਈ ਸੀ ਵੀ ਆਹ ਜਿਹੜੇ ਦੋ ਜਣੇ ਸੁੱਤੇ ਪਏ ਨੇ ਨਾ, ਕੱਲ੍ਹ ਨੂੰ ਮੇਰੇ ਨਾਲ ਜਾਣਗੇ ਇਹ।
ਮੇਰੀ ਹੋ ਗਈ ਆ ਗੱਲਬਾਤ ਇਹਨਾਂ ਨਾਲ। ਕੀ ਆਖਿਆ? ਮਰਸੀਡੀਜ਼ ਐਂ ਮੁੜੀ ਜਿਵੇਂ ਜਿਹੜਾ ਉਸਨੇ ਕੁਝ ਸੁਣਿਆ ਹੋਵੇ ਉਸ ਤੇ ਯਕੀਨ ਨਾ ਆਇਆ ਹੋਵੇ। ਤੂੰ ਲੈ ਕੇ ਜਾਵੇਂਗੀ ਇਹਨਾਂ ਨੂੰ? ਅਜੇ ਇਹਨਾਂ ਨੇ ਬੜਾ ਚਿਰ ਜਿਉਣਾ ਹੈ, ਇਹਨਾਂ ਦੇ ਸੁਪਨੇ ਕਿਉਂ ਵਲੂੰਧਰਦੀ ਐ? ਦੇਖ ਨਾ ਸੁੱਤੇ ਪਏ ਕਿੰਨੇ ਪਿਆਰੇ ਲੱਗਦੇ ਨੇ ਇਹ। ਮਰਸੀਡੀਜ਼ ਪਹਿਲਾਂ ਗੁੱਸੇ ਦੇ ਰੌਂ ਵਿੱਚ ਸੀ, ਪਰ ਫਿਰ ਤਰਸ ਨਾਲ ਸੁੱਤੇ ਪਏ ਗੱਭਰੂ ਤੇ ਮੁਟਿਆਰ ਵੱਲ ਤੱਕਣ ਲੱਗੀ ਉਹ। ਐਡਾ ਮਾਣ ਨਹੀਂ ਕਰੀਦਾ, ਬੈੱਡਫੋਰਡ ਬੋਲੀ। ਕੱਲ੍ਹ ਤੂੰ ਵੀ ਤਾਂ ਟੇਢੀ ਪਈ ਸੀ ਖਤਾਨਾਂ ਵਿੱਚ, ਮੈਂ ਆਪ ਵੇਖਿਆ ਤੈਨੂੰ। ਉਹਦੀ ਵੀ ਜ਼ਿੰਮੇਵਾਰ ਤੂੰ ਹੀ ਐ, ਸਾਹਮਣੇ ਆਉਂਦੀ ਸੀ ਤੂੰ। ਤੇਰੇ ਤਾਂ ਵੱਡੀ ਰਕਾਨ ਦੇ ਪੈਰ ਮੈਲੇ ਹੁੰਦੇ ਨੇ ਸੜਕ ਤੋਂ ਪਾਸੇ ਹੁੰਦਿਆਂ। ਹਾਂ ਹਾਂ, ਨੱਚਣਾ ਨਾ ਆਉਂਦਾ ਹੋਵੇ ਤਾਂ ਵਿਹੜਾ ਤੰਗ ਲੱਗੇਗਾ ਹੀ, ਬੈੱਡਫੋਰਡ ਨੇ ਵਿੜੀ ਲਾਹੀ। ਨਾਲੇ ਸਰਕਾਰੇ ਦਰਬਾਰੇ ਤਾਂ ਮੇਰੀ ਪੁੱਛ ਦੱਸ ਵਧੇਰੀ ਐ ਤੇਰੇ ਨਾਲੋਂ। ਇਹਨਾਂ ਨੂੰ ਲੈ ਕੇ ਜਾਣ ਦੀ ਮੈਂ ਸਰਕਾਰੀ ਮੋਹਰ ਲਵਾ ਲਿਆਉਂਗੀ, ਫੇਰ ਕੀ ਕਰ ਦੇਂਗੀ ਤੂੰ? ਉਹ ਐਂ ਤਾਂ ਪੈਸੇ ਦੇ ਜ਼ੋਰ ਤੇ ਅੰਨੀਆਂ ਕਾਣੀਆਂ ਵੀ ਪਟਰਾਣੀਆਂ ਬਣ ਬਹਿੰਦੀਆਂ ਨੇ, ਪਰ ਇਹ ਜੋੜਾ ਮੇਰੇ ਲਈ ਰਾਖਵਾਂ ਹੈ। ਜੇ ਤੂੰ ਵਿੱਚ ਆਪਣੀ ਟੰਗ ਅੜਾਈ ਤਾਂ ਮੈਂ ਤੇਰਾ ਲੰਘਣਾ ਬੰਦ ਕਰ ਦੂੰਗੀ। ਫੇਰ ਨਾ ਆਖੀਂ ਮੈਂ ਨਹੀਂ ਡਰਦੀ ਕਿਸੇ ਤੋਂ, ਮੇਰੇ ਮਾਪੇ ਬਥੇਰੇ ਤਗੜੇ ਨੇ। ਬੈੱਡਫੋਰਡ ਜਰਕ ਗਈ ਤੇ ਨਿਰਾਸ਼ ਹੋ ਕੇ ਮੁੜਨ ਲੱਗੀ ਉਹ। ਮਦਰਾਸ ਵਾਲਿਆਂ ਦੀ ਲੇਲੈਂਡ ਕਾਫੀ ਚਿਰ ਦੀ ਪਾਸੇ ਖੜੀ ਇਹਨਾਂ ਦੀ ਝੜਪਾਂ ਸੁਣ ਰਹੀ ਸੀ। ਉਹ ਬੋਲੀ ਵੀ ਤੁਸੀਂ ਦੋਵੇਂ ਜਣੀਆਂ ਇਸ ਜੋੜੇ ਨੂੰ ਲੈ ਕੇ ਜਾਣ ਦੇ ਕਾਬਲ ਨਹੀਂ ਹੈਗੀਆਂ, ਤੁਸੀਂ ਮਾਨਸਿਕ ਸਮਤੋਲ ਗਵਾ ਚੁੱਕੀਆਂ ਹੋ। ਇਹਨਾਂ ਨੂੰ ਮੈਂ ਲੈ ਕੇ ਜਾਵਾਂਗੀ, ਮੇਰੇ ਵਿੱਚ ਸਮਰੱਥਾ ਹੈ। ਮੈਂ ਪਹਾੜਾਂ ਤੇ ਚੜ੍ਹ ਸਕਦੀ ਹਾਂ, ਘਾਟੀਆਂ ਵਿੱਚ ਉਤਰਨ ਦੀ ਜਾਂਚ ਮੈਨੂੰ ਆਉਂਦੀ ਹੈ। ਸ਼ਿਮਲੇ ਦੇ ਕੋਲ ਖੱਡ ਵਿੱਚ ਤੂੰ ਹੀ ਤਾਂ ਉਤਰਨ ਦੀ ਜਾਂਚ ਸਿੱਖੀ ਸੀ। ਇਹੋ ਜਿਹੇ ਕਿੰਨੇ ਜੋੜਿਆਂ ਨੂੰ ਸਵਰਗ ਪਹੁੰਚਾਇਆ ਤੂੰ, ਮਰਸੀਡੀਜ਼ ਨੇ ਵਿਅੰਗ ਨਾਲ ਕਿਹਾ। ਨਾ ਤੂੰ ਕਿਹੜਾ ਉੱਪਰੋਂ ਲਿਖਾ ਕੇ ਲਿਆਈ ਐ? ਇੱਕ ਵਾਰ ਭਾਖੜਾ ਨਹਿਰ ਵਿੱਚ ਕੌਣ ਤਾਰੀਆਂ ਲਾਉਂਦਾ ਸੀ? ਲੇਲੈਂਡ ਨੇ ਇੱਟ ਨੂੰ ਪੱਥਰ ਚੁੱਕਿਆ। ਪਰ ਇਹਨਾਂ ਨੂੰ ਲੈ ਕੇ ਤਾਂ ਮੈਂ ਹੀ ਜਾਵਾਂਗੀ, ਮੇਰਾ ਹੱਕ ਵਧੇਰੇ ਹੈ ਇਹਨਾਂ ਤੇ, ਮਰਸੀਡੀਜ਼ ਨੇ ਆਪਣਾ ਫੈਸਲਾ ਸੁਣਾ ਦਿੱਤਾ। ਨਹੀਂ, ਮੈਂ ਲੈ ਕੇ ਜਾਵਾਂਗੀ, ਇਹ ਮੇਰੇ ਗੁਆਂਢੀ ਨੇ, ਮੈਂ ਤਾਂ ਇਹਨਾਂ ਦੀ ਸ਼ਾਦੀ ਦੀ ਵੀ ਗਵਾਹ ਹਾਂ, ਲੇਲੈਂਡ ਨੇ ਆਪਣਾ ਹੱਕ ਜਤਾਇਆ। ਮੂੰਹ ਧੋ ਕੇ ਆ, ਤੂੰ ਧੋ ਕੇ ਆ। ਵੱਡੀ ਰਕਾਨ, ਮੈਂ ਜਾਣਦੀ ਹਾਂ ਤੈਨੂੰ, ਮੈਨੂੰ ਤੇਰਾ ਵੀ ਪਤਾ ਹੈ। ਤੇ ਉਹ ਮਿਹਣੋ ਮਿਹਣੀ ਹੋਣ ਲੱਗ ਪਈਆਂ। ਬੈੱਡਫੋਰਡ ਛੁੱਟੜ ਤੀਵੀਂ ਵਾਂਗ ਉਦਾਸ ਖੜੀ ਝੂਰਨ ਲੱਗ ਪਈ। ਕੋਲ ਖੜੇ ਰਾਇਲ ਇਨਫੀਲਡ ਤੋਂ ਬਰਦਾਸ਼ਤ ਨਹੀਂ ਹੋਇਆ, ਉਹ ਬੁੱਕਿਆ ਵੀ ਲੜਦੀਆਂ ਤੁਸੀਂ ਹੋ, ਗੁੱਸਾ ਮੈਨੂੰ ਆਈ ਜਾਂਦਾ। ਮੈਨੂੰ ਕੋਈ ਐਂ ਬੋਲ ਕੇ ਦੇਖੇ, ਦਿਨੇ ਤਾਰੇ ਨਾ ਵਿਖਾ ਦਿਆਂ। ਚੱਲ ਵੇ, ਕਰਦਾ ਕੀ ਐ, ਅੱਤਵਾਦੀ ਜਿਹਾ ਨਾ ਹੋਵੇ। ਲੜਦੀਆਂ ਤਾਂ ਉਹ ਨੇ, ਤੇਰੇ ਕਿਉਂ ਢਿੱਡ ਪੀੜ ਹੋਣ ਡਈ ਐ? ਕੋਲ ਖੜੀ ਚੀਚ ਵਹੁਟੀ ਜਿਹੀ ਮਰੂਤੀ ਬੋਲੀ। ਉਹ ਬੱਲੇ, ਬੁਲਟ ਉਸ ਵੱਲ ਵੇਖ ਕੇ ਦੁੱਗ ਦੁੱਗ ਕਰਕੇ ਹੱਸਿਆ। ਹੁਣ ਤਾਂ ਭੇਡਾਂ ਨੂੰ ਵੀ ਜ਼ੁਕਾਮ ਹੋਣ ਲੱਗ ਪਿਆ ਹੈ, ਪਰਾਂ ਹੋ ਕੇ ਖੜ। ਕਰਦੀ ਕੀ ਐ ਸਾਬਣਦਾਨੀ ਜਿਹੀ, ਕੋਈ ਅੱਗਾ ਪਿੱਛਾ ਛਿੱਲ ਜੂ ਤੇ ਸਾਰੀ ਉਮਰ ਚਿੱਬ ਨਹੀਂ ਨਿਕਲਣਾ ਤੇਰੇ। ਨਵੀਂ ਆਈ ਬਹੂ ਵਾਂਗ ਮਰੂਤੀ ਨੂੰ ਕੋਈ ਫੌਰਨ ਕੋਈ ਜਵਾਬ ਨਹੀਂ ਔੜਿਆ ਤੇ ਉਹ ਆਪਣੇ ਆਪ ਲਈ ਸਿਮਟ ਗਈ। ਹੁਣ ਹੰਢੀ ਵਰਤੀ ਫੀਅਟ ਮਰੂਤੀ ਦੇ ਪੱਖ ਵਿੱਚ ਅੱਗੇ ਆਈ। ਉਹ ਨਾ ਤੂੰ ਮੇਰੇ ਨਾਲ ਗੱਲ ਕਰ, ਜਾਣਦੀ ਆਂ ਮੈਂ ਤੈਨੂੰ ਨਾਡੂ ਖਾਂ ਨੂੰ। ਚਾਰ ਕਣੀਆਂ ਪਈਆਂ ਨਹੀਂ ਤੇ ਊਂਠ ਵਾਂਗੂ ਤਿਲਕਦਾ ਫਿਰਦਾ ਤੂੰ। ਤਿਲਕਦਾ ਹੋਵਾਂ ਤਾਂ ਤਿਲਕਦਾ ਹੋਵਾਂ, ਮੇਰੀ ਤਾਂ ਆਵਾਜ਼ ਸੁਣ ਕੇ ਹੀ ਪੁਲਿਸ ਵਾਲਿਆਂ ਦਾ ਮੂੰਹ ਤੋਂ ਨਿਕਲ ਜਾਂਦਾ ਹੈ। ਬੁਲਟ ਨੇ ਮੁੱਛਾਂ ਤੇ ਹੱਥ ਫੇਰਿਆ। ਬੰਦੇ ਖਾਣਿਆ, ਜਾਣਦੀ ਆਂ ਮੈਂ ਤੈਨੂੰ। ਕੱਲ੍ਹ ਤੂੰ ਹੀ ਇਹੋ ਜਿਹੇ ਜੋੜੇ ਨੂੰ ਦਰਖਤ ਨਾਲ ਪਟਕਾ ਮਾਰਿਆ ਸੀ। ਇੱਕ ਦੀ ਬਾਂਹ ਟੁੱਟ ਗਈ, ਦੂਸਰੇ ਦੀ ਲੱਤ ਟੁੱਟ ਗਈ। ਸਿਰਾਂ 'ਚ ਸੱਟਾਂ ਨਾ ਮਰਿਆਂ ਵਿੱਚ ਤੇ ਨਾ ਜਿਉਂਦਿਆਂ ਵਿੱਚ। ਫੀਅਟ ਉਹਦੀਆਂ ਕਰਤੂਤਾਂ ਜਾਣਦੀ ਸੀ। ਫੇਰ ਵੀ ਮੇਰੇ ਤੇ ਬਹਿ ਕੇ ਆਨੰਦ ਆ ਜਾਂਦਾ ਹੈ, ਬਿਨ ਪੀਤਿਓਂ ਪਊਏ ਦਾ ਨਸ਼ਾ ਹੋ ਜਾਂਦਾ ਹੈ। ਬੁਲਟ ਹਾਰ ਨਹੀਂ ਸੀ ਮੰਨ ਰਿਹਾ, ਤੂੰ ਵੇਖੀਂ ਇਹ ਜੋੜਾ ਕਿਵੇਂ ਮੇਰੇ ਵੱਲ ਭੱਜਿਆ ਆਉਂਦਾ। ਜਦੋਂ ਨਵੀਂ ਲਾੜੀ ਦੀ ਚੁੰਨੀ ਹਵਾ ਵਿੱਚ ਉੜੀ, ਉਦੋਂ ਸੱਤ ਰੰਗੀ ਪੀਂਘ ਦਾ ਭੁਲੇਖਾ ਪਾਵੇਗੀ। ਨਾਲੇ ਕਿੱਥੇ ਭੁੱਲੀ ਫਿਰਦੀ ਐ ਤੂੰ? ਤੇਰੇ ਵਿੱਚ ਬਹਿ ਕੇ ਤਾਂ ਬੰਦਾ ਥਾਣੇ ਦੀ ਹਵਾਲਾਤ ਵਿੱਚ ਬੰਦ ਕੀਤੇ ਵਰਗਾ ਹੋ ਜਾਂਦਾ ਹੈ। ਸੁੱਤੀ ਪਈ ਅੰਬੈਸਡਰ ਪਾਸਾ ਪਰਤ ਕੇ ਉੱਠਣ ਲੱਗੀ ਤਾਂ ਫੀਅਟ ਉਸ ਨੂੰ ਥੱਪੜਦੀ ਬੋਲੀ ਵੀ ਸੌਂ ਜਾ, ਸੌਂ ਜਾ, ਬਾਹਲੀ ਥੱਕੀ ਲੱਗਦੀ ਐ। ਇੱਥੇ ਤੇਰੇ ਮਤਲਬ ਦੀ ਗੱਲ ਨਹੀਂ ਕੋਈ। ਨਾਲੇ ਤੈਨੂੰ ਵੇਰ ਉੱਠ ਕੇ ਬਥੇਰੇ ਕੰਮ ਕਰਨੇ ਪੈਂਦੇ ਨੇ, ਟੱਬਰ ਜੂ ਬਹੁਤ ਵੱਡਾ ਹੋਇਆ ਤੇਰਾ।
ਫੀਏਟ ਦੀ ਲਾ ਕੇ ਆਖੀ ਗੱਲ ਤੋਂ ਵੈਸਟਰ ਵੱਟ ਖਾ ਗਈ ਤੇ ਸੂਈ ਕੁੱਤੀ ਵਾਂਗ ਝਹਿ ਕੇ ਪਈ ਵੀ ਮੇਰਾ ਟੱਬਰ ਤੇਰੇ ਘਰੋਂ ਖਾਣ ਜਾਂਦਾ, ਫੇਰ ਨਾ ਆਖੀਂ ਇਹ ਗੱਲ। ਸਾਰੇ ਸੇਰ ਸਿਰ ਲੂਣ ਬਣੀ ਫਿਰਦੇ ਨੇ, ਸਬਰ ਸੰਤੋਖ ਤਾਂ ਕਿਸੇ ਵਿੱਚ ਹੈ ਹੀ ਨਹੀਂ ਹੈਗਾ। ਘੜੂਕਾ ਖੰਘਿਆ। ਇੱਕ ਵਾਰ ਗੱਡੀਆਂ ਨੇ ਉਸ ਨੂੰ ਆਪਣਾ ਮੁਖੀਆ ਮੰਨ ਲਿਆ ਸੀਗਾ। ਫੈਸਲਾ ਭਾਵੇਂ ਵੋਟਾਂ ਨਾਲ ਹੋਇਆ ਸੀ ਤਾਂ ਵੀ ਉਹ ਕਈ ਫਿਰਕਿਆਂ ਦੀਆਂ ਵੋਟਾਂ ਹਥਿਆ ਗਿਆ ਸੀਗਾ। ਉਸ ਦੀ ਆਪਣੀ ਜਾਤ ਬਰਾਦਰੀ ਕੋਈ ਨਹੀਂ ਸੀ। ਸ਼ੋਅ ਮਰਸਡੀਜ਼ ਦੀ, ਇੰਜਣ ਬੈੱਡਫੋਰਡ ਦਾ, ਚੈਸੀ ਸ਼ਕਤੀਮਾਨ ਦੀ, ਟਾਇਰ ਹਵਾਈ ਜਹਾਜ਼ ਦੇ। ਆਦੇ ਚਲਾਕ ਨੇਤਾ ਵਾਂਗ ਸਾਰੇ ਫਿਰਕੇ ਹੀ ਉਸ ਨੂੰ ਆਪਣਾ ਸਮਝਦੇ ਸਨ। ਉਸ ਨੂੰ ਸਾਰਿਆਂ ਨੇ ਵੋਟਾਂ ਪਾਈਆਂ ਤੇ ਉਹ ਮੁਖੀਆ ਬਣ ਬੈਠਾ। ਬਾਜ਼ਾਰ ਬੈਠੀ ਤੀਵੀਂ ਦੀ ਔਲਾਦ ਵਾਂਗ ਸਾਰੇ ਉਸ ਤੇ ਆਪਣਾ ਹੱਕ ਜਮਾਈ ਫਿਰਦੇ ਸਨ। ਉਹ ਭਾਈ, ਨਵੀਆਂ ਆਈਆਂ ਨੇ ਤਾਂ ਘੁੰਡ ਕੱਢਣਾ ਹੀ ਸੀਗਾ, ਬੁੱਢੀਆਂ ਠੇਰੀਆਂ ਵੀ ਕੱਢੀ ਖੜੀਆਂ ਨੇ, ਜਿਵੇਂ ਮੈਂ ਸਾਰਿਆਂ ਦਾ ਜੇਠ ਲੱਗਦਾ ਹੋਵਾਂ। ਘੜੂਕੇ ਨੇ ਗਿਲਾ ਕੀਤਾ ਤੇ ਮਰੂਤੀ ਵੱਲ ਖਚਰੀ ਝਾਕਣੀ ਝਾਕਿਆ ਉਹ। ਤੂੰ ਕਿਸੇ ਘਰਾਣੇ ਦਾ ਹੋਵੇਂ ਤਾਂ ਤੇਰੇ ਚਾਲ ਚੱਲਣ ਦਾ ਪਤਾ ਲੱਗੇ, ਨਾ ਤੇਰੇ ਪਿਓ ਦਾ ਪਤਾ ਤੇ ਨਾ ਤੇਰੀ ਮਾਂ ਦਾ ਪਤਾ। ਬੁਲਟ ਜੁਰਤ ਨਾਲ ਬੋਲਿਆ, ਜਦੋਂ ਕੋਈ ਕੁੜੀ ਚਿੜੀ ਦੇਖਦਾ ਅੰਦਰੋਂ ਟੇਪ ਖੜਕਣ ਲੱਗ ਜਾਂਦੀ ਹੈ, ਪਾਣੀ ਪਾਣੀ ਹੋ ਗਈ ਮਿੱਤਰਾ। ਪਹਿਲਾਂ ਘੜੂਕੇ ਦੀਆਂ ਅੱਖਾਂ ਲਾਲ ਹੋਈਆਂ, ਪਰ ਫੇਰ ਸਮੇਂ ਦੀ ਨਜ਼ਾਕਤ ਪਛਾਣ ਕੇ ਬੋਲਿਆ ਵੀ ਸਾਨੂੰ ਪਰਸਨਲ ਅਟੈਕ ਨਹੀਂ ਕਰਨੇ ਚਾਹੀਦੇ, ਮੈਂ ਤੁਹਾਡਾ ਹੀ ਚੁਣਿਆ ਹੋਇਆ। ਸਾਰੇ ਕੰਨ ਖੋਲ ਕੇ ਸੁਣ ਲਓ ਤੇ ਕਹਿ ਕਹਿ ਬੰਦ ਕਰੋ। ਬੁਲਟ ਨੇ ਐਲਾਨ ਕਰਨ ਵਾਲਿਆਂ ਵਾਂਗ ਕਿਹਾ ਵੀ ਤੂੰ ਵੀ। ਬੁੱਢੇ ਦਰਖਤ ਦੇ ਮੁੱਢ ਨਾਲ ਖੜੇ ਸਾਈਕਲ ਵੱਲ ਉਸਨੇ ਇਸ਼ਾਰਾ ਕੀਤਾ ਤੇ ਤੂੰ ਵੀ ਤਿੰਨ ਟੰਗਿਆ। ਉਸਨੇ ਟੈਂਪੋ ਨੂੰ ਵੀ ਖਬਰਦਾਰ ਕੀਤਾ ਵੀ ਜਿਹੜਾ ਹਾਲੇ ਤੱਕ ਦਰਵੇਸ਼ ਜਿਹਾ ਬਣਿਆ ਸਭ ਨਾਲੋਂ ਪਿੱਛੇ ਖੜਾ ਸੀਗਾ। ਸਾਰੇ ਚੁੱਪ ਹੋ ਗਏ ਤੇ ਬੁਲਟ ਵੱਲ ਝਾਕਣ ਲੱਗ ਪਏ। ਕੱਲ ਸਵੇਰੇ ਇਸ ਵਿਆਹੇ ਜੋੜੇ ਨੂੰ ਮੈਂ ਲੈ ਕੇ ਜਾਵਾਂਗਾ ਤੇ ਜਿਸ ਨੇ ਰੋਕਣ ਦੀ ਜੁਰਤ ਕੀਤੀ ਉਹ ਆਪਣਾ ਪੜ੍ਹਿਆ ਵਿਚਾਰ ਲਵੇ। ਇਹ ਧੱਕੇਸ਼ਾਹੀ ਹੈ, ਇਹ ਅੱਤਵਾਦ ਇੱਥੇ ਨਹੀਂ ਚੱਲਣਾ। ਇਹਨਾਂ ਨੂੰ ਮੈਂ ਲੈ ਕੇ ਜਾਵਾਂਗਾ, ਮੈਂ ਜਾਵਾਂਗਾ ਮੈਂ। ਤੇ ਕਾਵਾਂ ਰੌਲੀ ਪੈ ਗਈ, ਕਿਧਰੋਂ ਗੋਲੀ ਚੱਲਣ ਦੀ ਆਵਾਜ਼ ਆਈ। ਬੁੱਢੇ ਬੋਹੜ ਦੀ ਨੀਂਦ ਟੁੱਟ ਗਈ। ਉਹ ਤਿਉੜੀਆਂ ਪਾ ਕੇ ਹੇਠਾਂ ਝਾਕਿਆ ਤੇ ਬੱਦਲ ਵਾਂਗ ਗਰਜਿਆ ਵੀ ਕਿਸ ਨੇ ਮੇਰਾ ਨਿੰਦਰਾ ਭੰਗ ਕੀਤਾ। ਇੱਕ ਪਲ ਸਾਰਿਆਂ ਨੂੰ ਸੱਪ ਸੁੰਘ ਗਿਆ। ਘੜੂਕਾ ਬਗਲਾਂ ਵਿੱਚੋਂ ਦੀ ਹੱਸਿਆ ਵੀ ਹੁਣ ਆਵੇਗਾ ਮਜ਼ਾ। ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ ਕਿ ਕਿੱਧਰੋਂ ਮੱਧਮ ਜਿਹੀ ਆਵਾਜ਼ ਆਈ। ਬੈੱਡਫੋਰਡ ਨੇ, ਨਹੀਂ ਮਰਸਡੀਜ਼ ਨੇ, ਲੇਲੈਂਡ ਨੇ, ਬੁਲਟ ਨੇ, ਮਰੂਤੀ ਨੇ, ਨਹੀਂ ਫੀਏਟ ਨੇ। ਕਿਉਂ ਕੀਕੜਾਂ ਵਾਂਗੂ ਹੱਸਦੇ ਹੋ ਮੂਰਖੋ, ਝਗੜਾ ਕਿਸ ਗੱਲ ਦਾ ਹੈ? ਬੁੱਢੇ ਬੋਹੜ ਨੇ ਆਪਣੀ ਦਾੜ੍ਹੀ ਤੇ ਹੱਥ ਫੇਰਦਿਆਂ ਪੁੱਛਿਆ। ਆਹ ਨਵਾਂ ਵਿਆਹਿਆ ਸੁੱਤਾ ਪਿਆ ਜੋੜਾ ਇਸ ਝਗੜੇ ਦੀ ਜੜ੍ਹ ਹੈ, ਘੜੂਕੇ ਨੇ ਮੁਖੀਆ ਹੋਣ ਦੀ ਹੈਸੀਅਤ ਵਿੱਚ ਜਾਣਕਾਰੀ ਦਿੱਤੀ। ਇਹ ਪਿਆਰੇ ਬੱਚੇ ਕਸੂਰਵਾਰ ਨੇ? ਬੋਹੜ ਨੇ ਹੈਰਾਨ ਹੋ ਕੇ ਪੁੱਛਿਆ। ਹਾਂ, ਇਹ ਸਾਰਾ ਦੇਸ਼ ਘੁੰਮਣ ਨਿਕਲੇ ਨੇ ਬਾਬਿਓ ਤੇ ਹਰ ਕੋਈ ਚਾਹੁੰਦਾ ਹੈ ਵੀ ਉਹ ਇਹਨਾਂ ਨੂੰ ਘੁਮਾਵੇ ਤੇ ਤੁਸੀਂ ਸਾਰੇ ਆਪਣੀ ਤਹਿਜ਼ੀਬ ਦਾ ਜਲੂਸ ਕੱਢਣ ਲੱਗੇ ਹੋ। ਬੋਹੜ ਨੂੰ ਦੁੱਖ ਹੋਇਆ। ਤੁਸੀਂ ਇਹਨਾਂ ਬੱਚਿਆਂ ਦੀ ਰਾਏ ਲਈ ਹੈ, ਉਹ ਕਿਸ ਨਾਲ ਜਾਣਾ ਚਾਹੁੰਦੇ ਨੇ? ਸਾਰੇ ਚੁੱਪ ਹੋ ਗਏ ਤੇ ਨੀਵੀਆਂ ਪਾ ਲਈਆਂ ਉਹਨਾਂ ਨੇ। ਤਾਂ ਤੇ ਝਗੜੇ ਦੀ ਜੜ੍ਹ ਤੁਸੀਂ ਹੋ, ਬੋਹੜ ਸਭ ਕੁਝ ਸਮਝਦਿਆਂ ਬੋਲਿਆ। ਸਮੱਸਿਆ ਕਾਫੀ ਗੰਭੀਰ ਹੈ, ਇਹਦਾ ਫੈਸਲਾ ਤਾਂ ਤੁਹਾਡੀ ਮਾਂ ਹੀ ਕਰ ਸਕਦੀ ਹੈ, ਮੈਂ ਨਹੀਂ। ਤੇ ਉਸਨੇ ਸੜਕ ਨੂੰ ਆਪਣੇ ਕੋਲ ਆਉਣ ਦੀ ਇਸ਼ਾਰਾ ਕੀਤਾ। ਮੈਂ ਕੋਈ ਵਿਹਲੀ ਆਂ ਤੇਰੇ ਵਾਂਗ? ਸੜਕ ਦੂਰੋਂ ਹੀ ਬੋਲੀ। ਪਰ ਇੱਧਰ ਤੇਰੇ ਧੀਆਂ ਪੁੱਤਰ ਲੜ ਰਹੇ ਨੇ, ਜੇ ਕੋਈ ਹਾਦਸਾ ਹੋ ਗਿਆ ਤੇਰੀ ਬਦਨਾਮੀ ਨਹੀਂ ਹੋਵੇਗੀ? ਬਦਨਾਮੀ ਤਾਂ ਹੋਵੇਗੀ। ਸੜਕ ਕੋਲ ਆਣ ਖੜੀ ਹੋ ਗਈ। ਜਾਗਣ ਕਾਰਨ ਉਹਦੀਆਂ ਅੱਖਾਂ ਵਿੱਚ ਰੜਕ ਪੈ ਰਹੀ ਸੀ। ਇਹਨਾਂ ਨੂੰ ਹੋਇਆ ਕੀ ਹੈ? ਇਹਨਾਂ ਸਭਨਾਂ ਮੂੰਹ ਕਿਉਂ ਸੁਜਾਏ ਹੋਏ ਨੇ? ਸੜਕ ਨੇ ਸੰਸਾ ਕੀਤਾ। ਇੱਧਰ ਵੇਖ, ਬੋਹੜ ਨੇ ਸੁੱਤੇ ਪਏ ਗੱਭਰੂ ਦੇ ਮੁਟਿਆਰ ਵੱਲ ਇਸ਼ਾਰਾ ਕੀਤਾ।
ਬੜੀ ਸੋਹਣੀ ਜੋੜੀ ਹੈ ਬਾਈ, ਜੁਗ ਜੁਗ ਜੀਣ, ਪੁੱਤ ਫਲਣ, ਦੁੱਧ ਨਹਾਉਣ। ਸੜਕ ਦੇ ਮਾਂ ਹਿਰਦੇ ਵਿੱਚੋਂ ਆਸ਼ੀਰਵਾਦਾਂ ਝਰਨੇ ਵਾਂਗ ਵਹਿ ਤੁਰੀਆਂ, ਪਰ ਲੱਗਦਾ ਹੈ ਵੀ ਇਹਨਾਂ ਦੀ ਹੋਣੀ ਨੇ ਇਹਨਾਂ ਨੂੰ ਘੇਰ ਲੈਣਾ। ਮਿਰਖ ਨੇ ਆਪਣਾ ਡਰ ਦੱਸਿਆ। ਉਹ ਨਾ ਵੇ, ਐਡੇ ਚੰਦਰੇ ਬੋਲ ਨਾ ਕੱਢ, ਪਤਾ ਨਹੀਂ ਕਿਹੜੇ ਵੇਲੇ ਦੀ ਸੁਣੀ ਜਾਂਦੀ ਹੈ। ਸੜਕ ਨੇ ਵਰਜਿਆ ਉਹਨੂੰ। ਪਰ ਇਹ ਸਾਰੇ ਝਗੜਦੇ ਜੋ ਪਏ ਨੇ, ਹਰ ਕੋਈ ਆਂਹਦਾ ਹੈ ਵੀ ਮੈਂ ਲੈ ਕੇ ਜਾਣਾ। ਇਹ ਤਾਂ ਸ਼ਿਕਾਰੀ ਕੁੱਤਿਆਂ ਵਿਚਕਾਰ ਘਿਰ ਗਏ ਖਰਗੋਸ਼ ਵਰਗੀ ਗੱਲ ਹੈ ਨਾ। ਸੁਣੋ ਸੜਕ ਆਪਣੇ ਧੀਆਂ ਪੁੱਤਰਾਂ ਵੱਲ ਝਾਕੀ ਤੇ ਆਦੇਸ਼ ਦੇਣ ਵਾਂਗ ਬੋਲੀ ਵੀ ਕੱਲ੍ਹ ਜਦੋਂ ਇਹ ਸੁਬਾਹ ਉੱਠਣਗੇ, ਜਿਸ ਵੱਲ ਵੀ ਚਾਅ ਨਾਲ ਜਾਣਗੇ, ਉਹੀ ਇਹਨਾਂ ਨੂੰ ਸੈਰ ਕਰਵਾਉਣ ਲੈ ਕੇ ਜਾਵੇਗਾ ਤੇ ਬਾਕੀ ਸਭ ਇਹਨਾਂ ਦੀ ਹਿਫਾਜ਼ਤ ਕਰਨਗੇ। ਜਿਸ ਨੇ ਵੀ ਸ਼ਰਾਰਤ ਕਰਨੀ ਚਾਹੀ, ਉਸ ਨੂੰ ਮੈਂ ਆਪਣੇ ਘਰ ਪਨਾਹ ਦੇਣ ਤੋਂ ਮੁਨਕਰ ਹੋ ਜਾਵਾਂਗੀ। ਤੇ ਫੇਰ ਉਹ ਘੜੂਕੇ ਕੋਲ ਝਾਕੀ, ਉਹਦਾ ਰੁੱਸਿਆ ਚਿਹਰਾ ਵੇਖ ਕੇ ਬੋਲੀ ਵੀ ਤੂੰ ਉਹਨਾਂ ਦੇ ਚੰਗੇ ਸਫ਼ਰ ਲਈ ਸਵੇਰੇ ਪੂਜਾ ਕਰੇਂਗਾ। ਸਭਨਾਂ ਨੇ ਨੀਵੀਆਂ ਪਾ ਕੇ ਸਹਿਮਤੀ ਪ੍ਰਗਟਾਈ ਤੇ ਸੜਕ ਉੱਠ ਕੇ ਚਲੀ ਗਈ। ਸਵੇਰੇ ਹੋਈ ਗੱਭਰੂ ਉੱਠਿਆ, ਮੁਟਿਆਰ ਨੇ ਵੀ ਉੱਠ ਕੇ ਅੰਗੜਾਈ ਲਈ। ਮੂੰਹ ਹੱਥ ਧੋ ਕੇ ਚਾਹ ਪੀ ਕੇ ਉਹ ਸਫ਼ਰ ਲਈ ਤਿਆਰ ਹੋ ਗਏ। ਗੱਡੀਆਂ ਨੇ ਆਪਣੇ ਆਪਣੇ ਮੂੰਹ ਮੱਥੇ ਲਿਸ਼ਕਾਏ ਹੋਏ ਸਨ ਤੇ ਉਹ ਹਸਰਤ ਨਾਲ ਜੋੜੇ ਵੱਲ ਵੇਖ ਰਹੀਆਂ ਸਨ। ਬੋਲਣਾ ਕਿਸੇ ਨੇ ਨਹੀਂ ਸੀਗਾ, ਆਵਾਜ਼ ਕਿਸੇ ਨੇ ਨਹੀਂ ਸੀ ਦੇਣੀ। ਇਹ ਸੜਕ ਮਾਂ ਦਾ ਆਦੇਸ਼ ਸੀਗਾ। ਸਭ ਧੜਕਦੇ ਦਿਲਾਂ ਨਾਲ ਉਡੀਕ ਵਿੱਚ ਸਨ, ਦੇਖੀਏ ਵੀ ਕਿਹਦੀ ਲਾਟਰੀ ਨਿਕਲਦੀ ਹੈ। ਗੱਭਰੂ ਨੇ ਮੋਢੇ ਝੋਲਾ ਲਟਕਾਇਆ, ਮੁਟਿਆਰ ਨੇ ਸਿਤਾਰਿਆਂ ਭਰੀ ਚੁੰਨੀ ਠੀਕ ਕੀਤੀ ਤੇ ਉਹ ਜਕੋ ਤਕੀ ਜਿਹੀ ਨਾਲ ਗੱਡੀਆਂ ਵੱਲ ਝਾਕਣ ਲੱਗੇ। ਚਾਅ ਵਿੱਚ ਕਈਆਂ ਦੀਆਂ ਅੱਖਾਂ ਲਿਸ਼ਕੀਆਂ, ਮਾਯੂਸੀ ਵਿੱਚ ਕਈਆਂ ਦੇ ਚਿਹਰੇ ਉਤਰੇ। ਚਹਿਲ ਕਦਮੀ ਕਰਦੇ ਉਹ ਤਿੰਨ ਪਹੀਆਂ ਵਾਲੇ ਟੈਂਪੂ ਯਾਨੀ ਕਿ ਭੂੰਡ ਕੋਲ ਆਣ ਖੜ੍ਹੇ ਹੋਏ। ਗੱਭਰੂ ਨੇ ਝੋਲਾ ਲਾਹ ਕੇ ਵਿੱਚ ਰੱਖਿਆ ਉਹਦੇ। ਮੁਟਿਆਰ ਛਾਲ ਮਾਰ ਕੇ ਉਹਦੇ ਅੰਦਰ ਬੈਠ ਗਈ। ਟੈਂਪੂ ਨੇ ਝੋਟੇ ਵਾਂਗ ਮਸਤ ਕੇ ਬੜ੍ਹਕ ਮਾਰੀ ਤੇ ਸੜਕੋ ਸੜਕ ਹੋ ਤੁਰਿਆ ਉਹ। ਪਲ ਪਲ ਟੈਂਪੂ ਦੂਰ ਹੁੰਦਾ ਗਿਆ। ਆਪਣੀ ਹਤਕ ਜਿਹੀ ਮਹਿਸੂਸ ਕਰਦੀਆਂ ਬਾਕੀ ਗੱਡੀਆਂ ਹਸਰਤ ਜਿਹੀ ਨਾਲ ਟੈਂਪੂ ਵੱਲ ਇਉਂ ਤੱਕ ਰਹੀਆਂ ਸਨ, ਜਿਵੇਂ ਕੋਈ ਰਾਜਕੁਮਾਰੀ ਦਰਬਾਰੀ ਦੇ ਵਰਮਾਲਾ ਪਾ ਕੇ ਲੈ ਗਈ ਹੋਵੇ। ਸੋ ਦੋਸਤੋ, ਇਹ ਸੀ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦਾ ਭਾਗ 12ਵਾਂ ਤੇ ਭਾਗ 13ਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਆਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।